ਪੰਧੇਰ ਸਾਹਿਬ, ਵਿਦਿਆਰਥੀਆਂ ਦੇ ਏਕੇ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ ਨਾ, ਸਿਆਸੀ ਪਾਰਟੀਆਂ ਨੂੰ, ਤਮਾਮ ਲੋਕਾਂ ਨੂੰ ਹੈਂਡਲ ਕੀਤਾ ਔਰ ਇਸ ਘੋਲ ਨੂੰ ਇੱਥੋਂ ਤੱਕ ਖਿੱਚ ਕੇ ਲਿਆਏ, ਇਹ ਉਹਨਾਂ ਦੀ ਲੀਡਰਸ਼ਿਪ ਦੀ ਆਪਣੇ ਆਪ 'ਚ ਪ੍ਰਾਪਤੀ ਆ।
ਕਿ ਆਈਡੀ ਕਾਰਡ ਤੋਂ ਬਿਨਾਂ ਅੰਦਰ ਨਹੀਂ ਜਾਣ ਦਿੱਤਾ ਜਾਊ। ਅੱਜ ਤੜਕਸਾਰ ਬਹੁਤ ਸਾਰੀਆਂ ਵਿਦਿਆਰਥਣਾਂ ਆਈਡੀ ਕਾਰਡ ਸਮੇਤ ਵੀ ਬਹੁਤ ਖੱਜਲ ਖੁਆਰ ਹੋ ਕੇ ਅੰਦਰ ਆਈਆਂ।
ਕੇਂਦਰ ਦੀ ਇਹ ਚਾਲ ਕੁੱਟੀ ਗਈ ਵੀ ਕਿਸੇ ਨੂੰ ਚਿੜੀ ਨਹੀਂ ਫਟਕਣ ਦੇਣੀ, ਜਿਹੜੀ ਉਹਨਾਂ ਦੇ ਭਾਸ਼ਾ 'ਚ ਪੰਜਾਬੀ 'ਚ ਕਹੀਏ।
ਤੁਹਾਨੂੰ ਕੀ ਲੱਗਦਾ ਕਿ ਇਸ ਪ੍ਰੈਸ਼ਰ ਦੇ ਵਿੱਚ ਆ ਕੇ ਸਰਕਾਰ ਜਿਹੜਾ ਸੈਨੇਟ ਦੀਆਂ ਚੋਣਾਂ ਦਾ ਸ਼ਡਿਊਲ ਜਾਰੀ ਕਰੇਗੀ ਜਲਦ?
ਬਿਲਕੁਲ, ਮੈਨੂੰ ਲੱਗਦਾ ਕਰਨਾ ਪੈਣਾ ਵਾ, ਜਿੱਥੋਂ ਤੱਕ ਘੋਲ ਚੜ ਗਿਆ ਕਰਨਾ ਪੈਣਾ ਵਾ।
ਤੁਹਾਨੂੰ ਕੀ ਲੱਗਦਾ ਕਿ ਜੇ ਅਜਿਹੇ ਫੈਸਲੇ ਆ ਜਾਣ ਕਿ ਸੈਨੇਟ ਤੇ ਸਿੰਡੀਕੇਟ ਭੰਗ ਕਰ ਦੇਣੀ, ਕਿ ਉਹ ਦਾਅਵੇ ਖੋਹਣ ਦੀ ਗੱਲ ਕੀਤੀ ਜਾਂਦੀ ਹੈ?
ਕੇਂਦਰੀਕਰਨ ਯੂਨੀਵਰਸਿਟੀਆਂ ਦਾ ਅੱਜ ਦਾ ਨਹੀਂ, ਬੜੇ ਚਿਰ ਦੇ ਲੱਗੇ ਹੋਏ ਆ, ਉਹਨਾਂ ਦੀ ਨੀਤੀ ਸੀ, ਅੱਜ ਕੁੱਟਿਆ ਗਿਆ ਮੋਦੀ ਫੇਰ।
ਬਹੁਤੇ ਵਿਦਿਆਰਥੀ ਗ੍ਰਿਫਤਾਰ ਵੀ ਕੀਤੇ ਗਏ ਨੇ, ਨਾਕਿਆਂ ਤੇ ਰੋਕੇ ਗਏ ਨੇ, ਉਹ ਕਿਸ ਤਰੀਕੇ ਦੇਖਦੇ ਹੋ ਸਰਕਾਰ ਨੂੰ ਜਾਂ ਕੀ ਅਪੀਲ ਕਰਦੇ? ਇਸ ਵਕਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਵੱਡਾ ਮੋਰਚਾ ਜਿਹੜਾ ਉਹ ਲਗਾਇਆ ਗਿਆ, ਵੱਡੀ ਕਾਲ ਦਿੱਤੀ ਗਈ ਸੀ। ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਮੌਜੂਦ ਨੇ। ਪੰਧੇਰ ਸਾਹਿਬ, ਵਿਦਿਆਰਥੀਆਂ ਦੇ ਏਕੇ ਨੂੰ ਕਿਸ ਤਰੀਕੇ ਦੇਖਦੇ ਹੋ?
ਬਹੁਤ ਮੈਂ ਨਾ ਸ਼ਲਾਘਾਯੋਗ ਆ ਔਰ ਸੋਹਣੀ ਗੱਲ ਆ ਜਿਸ ਤਰ੍ਹਾਂ ਨੇ ਉਹਨਾਂ ਦੀ, ਦੇਖੋ ਸਰਕਾਰ ਜਥੇਬੰਦੀਆਂ ਵਿੱਚ ਫੁੱਟ ਪਾਉਣਾ ਚਾਹੁੰਦੀ ਹੁੰਦੀ ਹੈ ਲਗਭਗ ਤਮਾਮ। ਬੇਸ਼ੱਕ ਸਾਡਾ ਆਪਣਾ ਜਥੇਬੰਦੀਆਂ ਦਾ ਮਤ ਹੋਵੇ, ਆਪਣੀਆਂ ਸਟੇਜਾਂ ਤੋਂ ਅਸੀਂ ਕਦੇ ਸਿਆਸੀ ਲੀਡਰਾਂ ਨੂੰ ਬੋਲਣ ਨਹੀਂ ਦਿੰਦੇ, ਪਰ ਦੇਖੋ ਉਹਨਾਂ ਸਿਆਸੀ ਪਾਰਟੀਆਂ ਨੂੰ, ਤਮਾਮ ਲੋਕਾਂ ਨੂੰ ਹੈਂਡਲ ਕੀਤਾ ਔਰ ਇਸ ਘੋਲ ਨੂੰ ਇੱਥੋਂ ਤੱਕ ਖਿੱਚ ਕੇ ਲਿਆਏ, ਇਹ ਉਹਨਾਂ ਦੀ ਲੀਡਰਸ਼ਿਪ ਦੀ ਆਪਣੇ ਆਪ 'ਚ ਪ੍ਰਾਪਤੀ ਆ। ਠੀਕ ਆ, ਭਾਵੇਂ ਸਿਆਸੀ ਪਾਰਟੀਆਂ ਦਾ ਮਰਜ਼ੀ ਹੁੰਦੀ ਵੀ ਅਸੀਂ ਦਾ ਮਾਰੀਏ ਸਟੇਜ ਤੋਂ ਵੀ ਗੱਲ ਉਸ ਕਿਸਮ ਨਾਲ ਕਰੀਏ, ਤਾਂ ਮੈਂ ਨਾ ਕਹਿੰਦਾ ਬਹੁਤ ਚੰਗੀ ਗੱਲ ਆ, ਸੋਹਣੀ ਗੱਲ ਆ, ਵਿਦਿਆਰਥੀਆਂ ਨੇ ਜਿਹੜਾ ਐਡਾ ਵੱਡਾ ਅੰਦੋਲਨ ਪੰਜਾਬ ਲਈ ਬਹੁਤ ਵਧੀਆ ਵਾ।
ਜੋ 1 ਤਰੀਕ ਤੋਂ ਜਦੋਂ ਸੈਨੇਟ ਭੰਗ ਕਰਨ ਦਾ, ਫਿਰ ਸਿੰਡੀਕੇਟ ਭੰਗ ਕਰਨ ਦਾ ਫੈਸਲਾ ਆਉਂਦਾ, ਅੱਜ 10 ਤਰੀਕ ਤੱਕ ਹੋਇਆ, ਕਿਸ ਤਰੀਕੇ ਫੈਸਲੇ ਵਾਪਸ ਕਰਨ ਤੱਕ ਗਏ ਤੇ ਉਸ ਤੋਂ ਬਾਅਦ ਹਾਲਾਂਕਿ ਇਹ ਵੀ ਕਹਿ ਦਿੱਤਾ ਕਿ ਚੋਣਾਂ ਕਰਾਉਣ ਦਾ ਪ੍ਰੋਸੈਸ ਸ਼ੁਰੂ ਕੀਤਾ, ਪਰ ਇਹ ਸਭ ਦੇ ਵਿਚਾਲੇ ਕਿਹਾ ਜਾਂਦਾ ਕਿ ਆਈਡੀ ਕਾਰਡ ਤੋਂ ਬਿਨਾਂ ਅੰਦਰ ਨਹੀਂ ਜਾਣ ਦਿੱਤਾ ਜਾਊ। ਅੱਜ ਤੜਕਸਾਰ ਬਹੁਤ ਸਾਰੀਆਂ ਵਿਦਿਆਰਥਣਾਂ ਆਈਡੀ ਕਾਰਡ ਸਮੇਤ ਵੀ ਬਹੁਤ ਖੱਜਲ ਖੁਆਰ ਹੋ ਕੇ ਅੰਦਰ ਆਈਆਂ, ਉਹ ਕਿਵੇਂ?
ਹਾਂ, ਦੇਖੋ ਹੁਣ ਇਹ ਗੱਲ ਕੁੱਟੀ ਗਈ, ਕੇਂਦਰ ਦੀ ਇਹ ਚਾਲ ਕੁੱਟੀ ਗਈ ਵੀ ਕਿਸੇ ਨੂੰ ਚਿੜੀ ਨਹੀਂ ਫਟਕਣ ਦੇਣੀ, ਜਿਹੜੀ ਉਹਨਾਂ ਦੇ ਭਾਸ਼ਾ 'ਚ ਪੰਜਾਬੀ 'ਚ ਕਹੀਏ। ਹੁਣ ਚਿੜੀਆਂ ਵੀ ਫਟਕੀਆਂ ਤੇ ਚਿੜੀਆਂ ਨੇ ਡਾਰਾਂ ਵੀ ਮਰੀਆਂ, ਬਾਜ ਬਣ ਕੇ ਆ। ਜੋ ਕੁਝ ਉਹਨਾਂ ਵਿਦਿਆਰਥੀਆਂ ਨੂੰ ਅੰਦਰ ਨਹੀਂ ਆਉਣ ਦਿੱਤਾ, ਕਿਸਾਨਾਂ ਨੂੰ ਬਾਹਰ ਨਾ ਨਾਕੇ ਲਾਈ, ਪੂਰਾ ਬੈਰੀਕੇਡਿੰਗ ਕੀਤੀ, ਸਾਰੀ ਗੱਲ ਅੱਜ ਕੁੱਟੀ ਗਈ ਆ। ਕਿਸਾਨ ਮਜ਼ਦੂਰ ਵੀ ਅੰਦਰ ਆਏ ਆ, ਵਿਦਿਆਰਥੀ ਵੀ ਆਏ, ਆਮ ਜਨਤਾ ਵੀ ਅੰਦਰ ਆਈ ਆ। ਤਾਂ ਮੈਨੂੰ ਲੱਗਦਾ ਅੱਜ ਥੁੱਕ ਕੇ ਚੱਟਣਾ ਪਿਆ ਕੇਂਦਰ ਨੂੰ, ਜੋ ਅਸੀਂ ਸਮਝਦੇ ਹਾਂ।
ਜੋ ਬਹੁਤੇ ਵਿਦਿਆਰਥੀ ਗ੍ਰਿਫਤਾਰ ਵੀ ਕੀਤੇ ਗਏ ਨੇ, ਨਾਕਿਆਂ ਤੇ ਰੋਕੇ ਗਏ ਨੇ, ਉਹ ਕਿਸ ਤਰੀਕੇ ਦੇਖਦੇ ਹੋ ਸਰਕਾਰ ਨੂੰ ਜਾਂ ਕੀ ਅਪੀਲ ਕਰਦੇ ਹੋ?
ਦੇਖੋ, ਤੁਰੰਤ ਰਿਹਾ ਕਰਨੇ ਚਾਹੀਦੇ ਬਿਲਕੁਲ। ਇਹ ਜੇ ਵਿਦਿਆਰਥੀ ਨਹੀਂ ਛੱਡਦੇ ਤਾਂ ਕਹਿ ਲਓ ਇਹ ਫੇਰ ਦੂਜੀ ਗਲਤੀ ਕਰਨਗੇ, ਇਹ ਤੁਰੰਤ ਛੱਡਣ।
ਤੁਹਾਨੂੰ ਕੀ ਲੱਗਦਾ ਕਿ ਇਸ ਪ੍ਰੈਸ਼ਰ ਦੇ ਵਿੱਚ ਆ ਕੇ ਸਰਕਾਰ ਜਿਹੜਾ ਸੈਨੇਟ ਦੀਆਂ ਚੋਣਾਂ ਦਾ ਸ਼ਡਿਊਲ ਜਾਰੀ ਕਰੇਗੀ ਜਲਦ?
ਬਿਲਕੁਲ, ਮੈਨੂੰ ਲੱਗਦਾ ਕਰਨਾ ਪੈਣਾ ਵਾ, ਜਿੱਥੋਂ ਤੱਕ ਘੋਲ ਚੜ ਗਿਆ ਕਰਨਾ ਪੈਣਾ ਵਾ, ਚੋਣਾਂ ਕਰਾਉਣੀਆਂ ਪੈਣੀਆਂ।
ਤੁਹਾਨੂੰ ਕੀ ਲੱਗਦਾ ਕਿ ਜੇ ਅਜਿਹੇ ਫੈਸਲੇ ਆ ਜਾਣ ਕਿ ਸੈਨੇਟ ਤੇ ਸਿੰਡੀਕੇਟ ਭੰਗ ਕਰ ਦੇਣੀ, ਕਿ ਉਹ ਦਾਅਵੇ ਖੋਹਣ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਪੰਜਾਬ ਕਰਦਾ ਆ ਰਿਹਾ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ?
ਨਹੀਂ, ਕਹਿ ਲਓ ਇਹ ਪੂਰਾ ਦੇਸ਼ ਲੈਵਲ ਤੇ ਇੱਕ ਵਰਤਾਰਾ ਵਾ। ਸਟੇਟਾਂ ਦੀਆਂ ਜਿਹੜੀ ਵਿਰੋਧੀ ਧਿਰਾਂ ਦੀਆਂ ਸਰਕਾਰਾਂ, ਉਹਨਾਂ ਨੂੰ ਮਿਊਨਿਸਪਲ ਕਮੇਟੀ ਬਣਾਉਣਾ ਚਾਹੁੰਦੇ ਆ। ਇੱਧਰ ਪੰਜਾਬ ਵੀ ਆ, ਉਹਦੇ ਵਿੱਚ ਇਹ ਕੇਂਦਰੀਕਰਨ ਯੂਨੀਵਰਸਿਟੀਆਂ ਦਾ ਅੱਜ ਤਾਂ ਨਹੀਂ, ਬੜੇ ਚਿਰ ਦੇ ਲੱਗੇ ਹੋਏ ਆ, ਉਹਨਾਂ ਦੀ ਨੀਤੀ ਸੀ। ਅੱਜ ਕੁੱਟਿਆ ਗਿਆ ਮੋਦੀ ਫੇਰ ਪੰਜਾਬ ਹੱਥੋਂ। ਪਹਿਲੀ ਵਾਰ ਤਿੰਨ ਕਾਨੂੰਨਾਂ ਤੇ ਕੁੱਟਿਆ, ਲੈਂਡ ਪੂਲਿੰਗ ਤੇ ਪੰਜਾਬ ਵਾਲੀ ਕੁੱਟੀ ਗਈ ਸਰਕਾਰ, ਹੁਣ ਮੋਦੀ ਦੁਬਾਰਾ ਫਿਰ ਕੁੱਟਿਆ ਗਿਆ।
ਪੰਜਾਬ ਸਰਕਾਰ ਦਾ ਰਵੱਈਆ ਕਿਸ ਤਰੀਕੇ ਦੇਖਦੇ ਹੋ? ਉਹਨਾਂ ਨੇ ਵਿਰੋਧ ਵੀ ਕੀਤਾ, ਹਾਲਾਂਕਿ ਅੱਜ ਮਾਲਵਿੰਦਰ ਕੰਗ ਇਹਨਾਂ ਦੇ ਮੋਰਚੇ ਦੇ ਵਿੱਚ ਸਮਰਥਨ ਕਰਕੇ ਗਏ।
ਨਹੀਂ ਦੇਖੋ, ਪੁਲਿਸ ਸਟੇਟ ਤਾਂ ਗ੍ਰਹਿ ਮੰਤਰਾਲੇ ਦੀ ਸਰਕਾਰ ਤਾਂ ਉਹਨਾਂ ਦੇ ਅੰਦਰ ਹੈ ਨਾ, ਫਿਰ ਉਹ ਉਹਦੀ ਜਾਸੂਸੀ ਕਰ ਰਹੇ ਸੀ, ਰਿਪੋਰਟਾਂ ਦੇ ਰਹੇ ਸੀ ਕਿੱਧਰ ਕਿਸਾਨ ਜਾ ਰਹੇ ਆ। ਟੇਢੇ ਢੰਗ ਨਾਲ ਉਹਨਾਂ ਦੀ ਹਮਾਇਤ ਕੀਤੀ ਆ, ਭਾਵੇਂ ਸਿੱਧੇ ਰੂਪ ਵਿੱਚ ਕਿਸਾਨਾਂ ਨਾਲ ਪੰਗਾ ਨਹੀਂ ਲਿਆ ਪੰਜਾਬ ਪੁਲਿਸ ਨੇ, ਪਰ ਟੇਢੇ ਢੰਗ ਨਾਲ ਮਦਦ ਕੀਤੀ ਉਹਨਾਂ ਨੇ।
ਤੁਹਾਨੂੰ ਰਸਤੇ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਜਥੇਬੰਦੀ
ਹਾਂ, ਕਈ ਥਾਵਾਂ ਤੇ ਪੁਲਿਸ ਉੱਥੇ ਦੇਖੀ ਗਈ ਤੇ ਉਹ ਕਹਿੰਦੇ ਪੁਲਿਸ ਵਾਲੇ ਅਸੀਂ ਕਹਿ ਕੇ SSP ਨੂੰ ਮੁੜ ਕੇ ਛਡਾਏ ਵੀ ਇਹ ਤਾਂ ਤੁਸੀਂ ਕਿਉਂ ਡੱਕਣ ਡਏ, ਵੈਸੇ ਜੀ ਖਿਲਾਰ ਲਏ। ਨਹੀਂ, ਇਸ ਕਿਸਮ ਦੀਆਂ ਖਬਰਾਂ ਵੀ ਸੀ।
ਜੀ। ਬਹੁਤ ਧੰਨਵਾਦ ਪੰਧੇਰ ਸਾਹਿਬ। ਤੇ ਇਸ ਵਕਤ ਕਿਸਾਨ ਆਗੂ ਸਾਡੇ ਨਾਲ ਸਰਵਣ ਸਿੰਘ ਪੰਧੇਰ ਮੌਜੂਦ ਸੀ, ਇਸ ਮੋਰਚੇ ਦੇ ਵਿੱਚ ਪਹੁੰਚੇ ਸੀ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਇਸ ਫੈਸਲੇ ਨੇ ਪੰਜਾਬ ਦੀ ਨੌਜਵਾਨੀ ਨੂੰ ਮੁੜ ਇਕੱਠਾ ਕੀਤਾ ਤੇ ਸਰਕਾਰ ਨੂੰ ਫੈਸਲਾ ਬਦਲਣਾ ਪਵੇਗਾ।